ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਭਵ ਸਾਗਰ ਦੇ ਡੂੰਘੇ ਪਾਣੀ, ਭਵ ਸਾਗਰ ਦੇ ਡੂੰਘੇ ਪਾਣੀ, ਡੁੱਬ ਜਾਵੇ ਨਾ ਵਿੱਚ ਜ਼ਿੰਦਗਾਨੀ, ਡੁੱਬ ਜਾਵੇ ਨਾ ਵਿੱਚ ਜ਼ਿੰਦਗਾਨੀ। ਭਵ ਸਾਗਰ ਦੇ ਡੂੰਘੇ ਪਾਣੀ, ਡੁੱਬ ਜਾਵੇ ਨਾ ਵਿੱਚ ਜ਼ਿੰਦਗਾਨੀ। ਜੀ ਵਿੱਚ ਰੱਖਿਓ ਨਾਮ ਦੇ ਖੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਸਿਰ ਤੇ ਕਰਕੇ ਰੱਖਿਓ ਛਾਵਾਂ, ਸਿਰ ਤੇ ਕਰਕੇ ਰੱਖਿਓ ਛਾਵਾਂ, ਲੱਗਣ ਵੀ ਨਾ ਗਰਮ ਹਵਾਵਾਂ, ਲੱਗਣ ਵੀ ਨਾ ਗਰਮ ਹਵਾਵਾਂ। ਸਿਰ ਤੇ ਕਰਕੇ ਰੱਖਿਓ ਛਾਵਾਂ, ਲੱਗਣ ਵੀ ਨਾ ਗਰਮ ਹਵਾਵਾਂ। ਨਾ ਪੈਣ ਗਮਾਂ ਦੇ ਖੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਮੈਨੂੰ ਭੁੱਪਣ ਅਈਓ ਚਾਵੇ, ਮੈਨੂੰ ਭੁੱਪਣ ਅਈਓ ਚਾਵੇ, ਸਾਰਾ ਹੀ ਜਗ ਝੁੰਮੇ ਗਾਵੇ, ਸਾਰਾ ਹੀ ਜਗ ਝੁੰਮੇ ਗਾਵੇ। ਮੈਨੂੰ ਭੁੱਪਣ ਅਈਓ ਚਾਵੇ, ਸਾਰਾ ਹੀ ਜਗ ਝੁੰਮੇ ਗਾਵੇ। ਜਦ ਹਰਮਨ ਗਾਵੇ ਗੁਣ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਉੱਡਦੇ ਆਸਰੇ ਤੇਰੇ, ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਗੁਰੂ ਰਵਿਦਾਸ ਦੇ ਜਨਮ ਦਿਹਾੜੇ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਬੂਟਾ ਸਿੰਘ ਸਰੰਗੀ ਮਾਸਟਰ, ਉਹਨਾਂ ਦਾ ਬੇਟਾ ਇੱਕ ਕਵਿਤਾ ਆਪ ਜੀ ਦੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹੈ। ਕਿਉਂਕਿ ਬੱਚਿਆਂ ਦਾ ਸਮਾਂ ਅਸੀਂ ਇਸ ਕਰਕੇ ਰੱਖਿਆ, ਜੇ ਹੁਣ ਤੋਂ ਲਗਨ ਲਾਵਾਂਗੇ ਨਾ, ਫੇਰ ਹੀ ਬੱਚੇ ਵੱਡੇ ਹੋ ਕੇ ਚੰਗੇ ਮਕਾਮ ਹਾਸਲ ਕਰਨਗੇ, ਚੰਗੇ ਪ੍ਰਚਾਰਕ ਬਣਨਗੇ, ਚੰਗੇ ਜ਼ਿੰਦਗੀ ਨੂੰ ਸੇਧ ਦੇਣ ਵਾਲੇ ਬਣਨਗੇ। ਜੇ ਅਸੀਂ ਕਹਾਂਗੇ ਵੀ ਵੱਡੇ ਹੋ ਕੇ ਬੱਚੇ ਇਸ ਲਾਈਨ 'ਚ ਆ ਜਾਣਗੇ, ਮੈਂ ਨਹੀਂ ਮੰਨਦਾ। ਸੋ।